ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਅਲੱਗ ਵੀਡੀਓ ਤੇ ਮੈਂ ਆਪਣੇ ਬੁਟੀਕ ਦੇ ਤਿਆਰ ਕੀਤੇ ਹੋਏ ਸੂਟ ਤੁਹਾਨੂੰ ਦਿਖਾਵਾਂਗੀ। ਸੂਟ ਬਿਲਕੁਲ ਸਿੰਪਲ ਨੇ ਤੇ ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਲੈਸਾਂ ਲਾ ਕੇ ਗਲਿਆਂ ਦਾ ਡਿਜ਼ਾਈਨ ਬਣਾ ਕੇ ਤੇ ਰੈਡੀ ਕੀਤਾ। ਤੁਸੀਂ ਵੇਖ ਸਕਦੇ ਹੋ, ਬਿਲਕੁਲ ਨਾਰਮਲ ਰੇਂਜ ਦੇ ਸੂਟ ਨੇ ਆਪਣੇ ਕੋਲ ਤੇ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਲੈਸਾਂ ਲਾਈਆਂ ਨੇ, ਗਲੇ ਬਣਾਏ ਨੇ ਬਟਨ ਵਗੈਰਾ ਅਟੈਚ ਕਰਕੇ ਤੇ ਅਲੱਗ ਹਰ ਇੱਕ ਸੂਟ ਨੂੰ ਅਲੱਗ ਹੀ ਸ਼ੇਪ ਦਿੱਤੀ ਹੋਈ ਹੈ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਸ਼ੋਅ ਕਰਦੀ ਹਾਂ, ਤੁਹਾਨੂੰ ਵਿਖਾਉਣੀ ਹਾਂ ਕਿਵੇਂ ਦਾ ਆਪਾਂ। ਇਹ ਦੇਖੋ, ਆਲ ਓਵਰ ਸੂਟ ਹੈ ਬਲੈਕ ਕਲਰ ਦਾ ਤੇ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਨੇ ਪਰਪਲ ਕਲਰ ਦੀ ਲੈਸ ਦਿੱਤੀ ਹੋਈ ਹੈ। ਇਹ ਦੇਖੋ, ਇਸ ਤਰ੍ਹਾਂ ਆਪਾਂ ਕਲੀਆਂ ਪਾਈਆਂ ਨੇ ਸੈਂਟਰ ਦੇ ਵਿੱਚ, ਠੀਕ ਹੈ। ਤੇ ਇਸ ਤਰ੍ਹਾਂ ਦੇਖੋ ਗਲਾ ਬਣਾਇਆ ਬਿਲਕੁਲ ਆਪਣਾ। ਤੁਹਾਨੂੰ ਪਤਾ ਹੈ 10 ਰੁਪਏ ਮੀਟਰ ਲੈਸ ਮਿਲ ਜਾਂਦੀ ਹੈ ਤੇ ਸਟਿਚਿੰਗ ਤੇ ਚਲੋ ਲੱਗਣੀ ਹੈ, ਬਟ ਇਹ ਵਾ ਵੀ ਸੂਟ ਦੀ ਫੁੱਲ ਗ੍ਰੇਸ ਵਧੀਆ ਬਣ ਗਈ ਹੈ। ਤੇ ਇਸ ਤਰ੍ਹਾਂ ਆਪਾਂ ਨੇ ਪਾਕਿਸਤਾਨੀ ਬਾਂਹ ਬਣਾਈ ਹੈ ਤੇ ਇਸ ਨੂੰ ਇਸ ਤਰ੍ਹਾਂ ਡਬਲ ਲੈਸ ਲਾ ਕੇ ਤੇ ਤੁਹਾਡੇ ਸਾਹਮਣੇ ਦੇਖੋ ਤਿਆਰ ਕੀਤਾ। ਸੂਟ ਬਹੁਤ ਸੋਹਣਾ ਲੱਗ ਰਿਹਾ, ਠੀਕ ਹੈ ਜੀ। ਬਿਲਕੁਲ ਨਾਰਮਲ ਰੇਂਜ ਦੇ ਸੂਟ ਨੇ ਤੇ ਆਪਾਂ ਨੇ ਇਹਨਾਂ ਨੂੰ ਲੈਸਾਂ ਲਾ ਕੇ ਤੇ ਵਧੀਆ ਤਰੀਕੇ ਨਾਲ ਤਿਆਰ ਕੀਤਾ। ਅਗਲਾ ਨੈਕਸਟ ਸੂਟ ਹੈਗਾ ਜੀ, ਇਹ ਦੇਖੋ, ਆਪਾਂ ਇਹਦੇ ਵੀ ਗਲੇ ਤੇ ਲੈਸ ਲਾਈ ਹੈ। ਇਹ ਦੇਖੋ, ਇਸ ਤਰ੍ਹਾਂ ਗਲੇ ਤੇ ਲੈਸ ਲਾ ਕੇ ਬਾਹਾਂ ਤੇ ਡਿਜ਼ਾਈਨ ਕੀਤਾ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਸੇਮ ਡਿਜ਼ਾਈਨ ਘੇਰੇ ਤੇ ਕੀਤਾ ਹੋਇਆ। ਤੁਸੀਂ ਵੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਲੱਗ ਰਿਹਾ ਤੇ ਆਲ ਓਵਰ ਸੂਟ ਹੈ ਆਪਣਾ ਤੇ ਕਿੰਨੀ ਸੋਹਣੀ ਗ੍ਰੇਸ ਇਹਦੇ ਨਾਲ ਬਣੀ ਹੋਈ ਹੈ, ਠੀਕ ਹੈ ਜੀ। ਨੈਕਸਟ ਸੂਟ ਆਪਣਾ ਇਹ ਹੈਗਾ ਜੀ ਗਾਜਰੀ ਕਲਰ ਦਾ। ਇਹ ਸਲਵਾਰਾਂ ਆਪਾਂ ਸਿੰਪਲ ਤਿਆਰ ਕੀਤੀਆਂ ਨੇ ਤੇ ਇਸੇ ਤਰ੍ਹਾਂ ਇਹਨੂੰ ਆਪਾਂ ਨੇ ਦੇਖੋ ਪਾਈਪਿੰਗ ਲਾਈ ਹੈ, ਲੈਸ ਕੱਢੀ ਹੈ, ਗੁੰਮ ਲੈਸ ਕੱਢੀ ਹੈ ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕਿੰਨੀ ਵਧੀਆ ਲੱਗ ਰਹੀ ਹੈ। ਇਹਦੇ ਵਿੱਚ ਬਲੈਕ ਬੂਟੀ ਹੈ ਛੋਟੀ ਛੋਟੀ ਤੇ ਆਪਾਂ ਨੇ ਇਸ ਨੂੰ ਬਲੈਕ ਲੈਸ ਨਾਲ ਤਿਆਰ ਕੀਤਾ। ਸੇਮ ਆਪਾਂ ਨੇ ਦੇਖੋ ਬਾਹਾਂ ਤੇ ਵੀ ਲੈਸ ਕੀਤੀ ਹੋਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਇਹ ਸੂਟ ਦੀ ਲੁੱਕ ਆਏਗੀ, ਬਹੁਤ ਸੋਹਣੇ ਲੱਗਦੇ ਨੇ। ਆਲ ਓਵਰ ਸੂਟ ਆਪਾਂ ਨੇ ਤਿਆਰ ਕੀਤੇ। ਅਗਲਾ ਸੂਟ ਆਪਣਾ ਹੈਗਾ ਜੀ ਇਹ ਕਲਰ ਤੇ ਸਲਵਾਰ ਇਹਨਾਂ ਦੀ ਵੀ ਆਪਾਂ ਨੇ ਸਿੰਪਲ ਹੀ ਹੈ ਤੇ ਇਸ ਨੂੰ ਵੀ ਆਪਾਂ ਨੇ ਦੇਖੋ ਲੈਸ ਲਾ ਕੇ ਕਿੰਨਾ ਸੋਹਣਾ ਤਿਆਰ ਕੀਤਾ। ਇਹਦੇ ਘੇਰੇ ਤੇ ਆਪਾਂ ਨੇ ਦੇਖੋ ਇਸ ਤਰ੍ਹਾਂ ਲੈਸ ਲਾ ਕੇ, ਠੀਕ ਹੈ ਜੀ, ਤੇ ਇਹਨੂੰ ਤਿਆਰ ਕੀਤਾ। ਨਾਲ ਆਪਾਂ ਨੇ ਲੈਸ ਲਾਈ ਹੈ ਚਾਕਾਂ ਤੇ ਗੁੰਮ ਤੇ ਗਲੇ ਤੇ ਵੀ ਇਸ ਤਰ੍ਹਾਂ ਆਪਾਂ ਨੇ ਦੇਖੋ ਇਸ ਤਰ੍ਹਾਂ ਆਪਾਂ ਗਲਾ ਬਣਾਇਆ। ਇਹ ਬਹੁਤ ਹੀ ਸੌਖਾ ਤਰੀਕਾ ਹੈ, ਠੀਕ ਹੈ ਜੀ। ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਤੇ। ਟਾਈਮ ਨਹੀਂ ਮਿਲਦਾ ਆਪਾਂ ਨੂੰ ਵੀਡੀਓ ਸ਼ੇਅਰ ਕਰਨ ਦਾ, ਜਦੋਂ ਆਪਾਂ ਬਣਾਉਂਦੇ ਆ ਬਹੁਤ ਬਿਜ਼ੀ ਹੁੰਨੇ ਆ, ਇਸ ਕਰਕੇ ਟਾਈਮ ਨਹੀਂ ਮਿਲਦਾ, ਠੀਕ ਹੈ ਜੀ। ਸੂਟ ਜਿਵੇਂ ਭੈਣਾਂ ਦੇ ਕੇ ਜਾਂਦੀਆਂ, ਫਿਰ ਜਲਦੀ ਇਹ ਵੀ ਕਹਿੰਦੀਆਂ ਕਿ ਸਾਨੂੰ ਸਟਿਚ ਕਰਕੇ ਜਲਦੀ ਦਿਓ। ਇਹ ਦੇਖੋ, ਆਪਾਂ ਬਾਂਹ ਤੇ ਵੀ ਇਸੇ ਤਰ੍ਹਾਂ ਸੇਮ ਡਿਜ਼ਾਈਨ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਕਿੰਨਾ ਸੋਹਣਾ ਆਪਣਾ ਸੂਟ ਲੱਗ ਰਿਹਾ, ਕਲਰ ਵੀ ਬਹੁਤ ਸੋਹਣਾ ਤੇ ਇਹਦੇ ਤੇ ਲੈਸ ਵੀ ਦੇਖੋ ਕਿੰਨੀ ਉੱਠੀ ਹੈ, ਠੀਕ ਹੈ। ਹਾਂਜੀ, ਨੈਕਸਟ ਸੂਟ ਆਪਣਾ ਜੀ ਮੈਚਿੰਗ ਸੂਟ ਹੈ। ਇਹਦੇ ਨਾਲ ਸਲਵਾਰ ਆਏਗੀ ਤੇ ਇਹ ਸ਼ਰਟ ਹੈ। ਤੇ ਇਹ ਦੇਖੋ, ਆਪਾਂ ਨੇ ਇਹਦਾ ਗਲਾ ਦੇਖੋ ਕਿੰਨਾ ਸੋਹਣਾ, ਕੋਲੋਂ ਕਰਕੇ ਦਿਖਾਓ ਥੋੜਾ ਜਿਹਾ, ਦੇਖੋ ਕਿੰਨਾ ਸੋਹਣਾ ਤਿਆਰ ਕੀਤਾ ਹੈ। ਇਹ ਵੀ ਆਪਾਂ ਲੈਸ ਲਾ ਕੇ ਤੇ ਇਹ ਦੇਖੋ ਗਲੇ ਤੇ ਪੱਟੀ ਦਾ ਡਿਜ਼ਾਈਨ ਬਣਾਇਆ। ਚਾਕਾਂ ਤੇ ਆਪਾਂ ਨੇ ਇਸ ਤਰ੍ਹਾਂ ਲੈਸ ਦਿੱਤੀ, ਗੁੰਮ ਲੈਸ। ਅੱਜ ਕੱਲ ਇਹੀ ਲੈਸਾਂ ਟ੍ਰੈਂਡ ਦੇ ਵਿੱਚ ਚੱਲ ਰਹੀਆਂ ਨੇ, ਹੁਣ ਪਾਈਪਿੰਗ ਦਾ ਟ੍ਰੈਂਡ ਘਟ ਗਿਆ। ਤੇ ਇਸ ਤਰ੍ਹਾਂ ਆਪਾਂ ਨੇ ਇਹਦੀ ਵੀ ਪਾਕਿਸਤਾਨੀ ਸ਼ੇਪ 'ਚ ਥੋੜੀ ਜਿਹੀ ਸ਼ੇਪ ਦਿੱਤੀ ਹੋਈ ਹੈ। ਅੱਗੋਂ ਆਪਾਂ ਓਪਨ ਬਾਂਹ ਬਣਾਈ ਹੈ, ਦੇਖੋ, ਤੇ ਇਹਦੀ ਸ਼ੇਪ ਆਪਾਂ ਇਸ ਤਰ੍ਹਾਂ ਦਿੱਤੀ ਹੈ। ਦੇਖੋ ਬਾਹਾਂ ਦੀ ਸ਼ੇਪ ਤੇ ਨੈਕ ਦੇਖੋ ਕਿੰਨਾ ਪਿਆਰਾ ਨੈਕ ਲੱਗ ਰਿਹਾ। ਤੇ ਇਹ ਇੱਕੇ ਭੈਣ ਦੇ ਸੂਟ ਨੇ ਸਾਰੇ, ਠੀਕ ਹੈ ਜੀ। ਹਾਂਜੀ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਸੂਟ ਤੇ, ਤੇ ਆਪਣੇ ਕੋਲੋਂ ਸੂਟ ਵੀ ਹੈਗੇ ਨੇ, ਤੁਸੀਂ ਉਹ ਵੀ ਖਰੀਦ ਸਕਦੇ ਹੋ ਤੇ ਸੂਟ ਤੇ ਡਿਜ਼ਾਈਨ ਵੀ ਬਣਾ ਸਕਦੇ ਹੋ। ਤੁਸੀਂ ਮੈਸੇਜ ਕਰ ਸਕਦੇ ਹੋ, ਇੰਸਟਾਗ੍ਰਾਮ ਦੀ ਆਈਡੀ ਹੈਗੀ ਸਾਡੀ mehakboutique99, ਉਸ ਤੇ ਮੈਸੇਜ ਕਰ ਦਿਓ ਜੀ, ਠੀਕ ਹੈ। ਜੇਕਰ ਤੁਹਾਨੂੰ ਮੇਰੇ ਬਣੇ ਹੋਏ ਸੂਟ ਪਸੰਦ ਆਏ, ਵਧੀਆ ਲੱਗੇ ਡਿਜ਼ਾਈਨ, ਤਾਂ ਪਲੀਜ਼ ਇੱਕ ਲਾਈਕ ਸ਼ੇਅਰ ਜ਼ਰੂਰ ਜ਼ਰੂਰ ਕਰਿਆ ਕਰੋ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਧੰਨਵਾਦ।